ਉਹ ਚੈੱਕ ਕਿਤੇ ਗਿਆ ਨਹੀਂ ਸਾਡਾ ਮੀਟਿੰਗ ਦਿੱਤੀ ਨਹੀਂ ਮੀਟਿੰਗ ਨਹੀਂ ਗੱਲ ਇਹ ਸੀ ਵੀ ਸਾਡੇ ਹਲਕਾ ਚਾਰ ਸੈਂਟਰਲ ਦੇ ਦੇਵੀ ਸਾਹਿਬ ਖੜੇ ਨੇ ਸਾਡੇ ਬਹੁਤ ਹੀ ਸੀਨੀਅਰ ਸ਼ਹਿਰ ਚ ਕੌਣ ਨਹੀਂ ਜਾਣਦਾ ਸਾਡਾ ਪਰਿਵਾਰ ਬਲੋਤਰਾ ਪਰਿਵਾਰ ਮਲੋਤਰਾ ਫੈਮਿਲੀ ਇੱਧਰ ਸਾਡੇ ਖੁਸ਼ਾਗਰ ਜੀ ਅਜੀਤ ਜੀ ਸਾਹਿਬ ਅਜੀਤ ਜਿਹੜਾ ਮਤਲਬ ਇਹਨਾਂ ਦੇ ਰਾਈਟ ਟਿੱਕ ਇੱਧਰ ਆਓ ਧਰਮ ਪਤਨੀ ਦੀਪਕਾ ਜੀ ਇਹ ਸਾਡੇ ਕੈਂਡੀਡੇਟ ਸੀ ਇਨਾਂ ਦਾ ਜਾਣ ਬੁੱਝ ਕੇ ਇਹ ਪਰਪਾਰ ਲਗਾਤਾਰ ਕਾਉਂਸਲਰ ਬਣਦਾ ਆ ਰਿਹਾ ਇੱਧਰ ਸਾਡਾ ਮਜਬੂਤ ਏਦੋਂ ਮੈਂ ਨਹੀਂ ਸਮਝਦਾ ਨੌਜਵਾਨ ਸਾਥੀ ਕੋਈ ਹੋਰ ਹੋਊਗਾ ਜਾਣ ਬੁੱਝ ਕੇ ਜਿਹੜੀਆਂ ਵੋਟਾਂ ਐ ਉਹ ਇਹ ਦੋਨਾਂ ਦੀ ਵੋਟਾਂ ਕੱਟ ਦਿੱਤੀਆਂ ਗਈਆਂ ਕਿਉਂਕਿ ਇਹ ਇਹ ਓਪਨ ਸੀਕ੍ਰੇਟ ਸੀਚ ਕੋਈ ਵੀ ਇਹ ਨਹੀਂ ਸੀ ਦੇਵੀ ਸਾਹਿਬ ਤੇ ਪਾਰਟੀ ਨੇ ਪਹਿਲਾਂ ਹੀ ਇਹ ਫੈਸਲਾ ਕੀਤਾ ਸੀ ਵੀ ਇਸ ਤਰੀਕੇ ਨਾਲ ਇਹ ਕੈਂਡੀਡੇਟ ਹੋਣਗੇ ਕਿ ਤਾਂ ਚਲੋ ਸਿਟਿੰਗ ਹੀ ਚਲਦੇ ਆ ਰਹੇ ਆ ਤੇ ਡਾਕਟਰ ਇਨ ਲਾ ਨੇ ਸੀ ਕਿਉਂਕਿ ਵਾਰਡ ਜਿਹੜੇ ਕੋਈ ਲੇਡੀਜ਼ ਹੋ ਗਿਆ ਜਾਂ ਜੈਂਟਸ ਹੋ ਗਿਆ ਇਹੀ ਆ ਨਾ ਲੜਨਾ ਤਾਂ ਪਰਿਵਾਰ ਚੋਂ ਹੀ ਹੁੰਦਾ ਇਸੇ ਤਰੀਕੇ ਨਾਲ ਸਾਡੀ ਭੈਣ ਦੀਪਿਕਾ ਜਿਹੜੀ ਆ ਦੀਪਿਕਾ ਲੜ ਰਹੀ ਤੇ ਅੱਜ ਇਹਨਾਂ ਦੀਆਂ ਵੋਟਾਂ ਜਦੋਂ ਐਨ ਮੌਕੇ ਤੇ ਕੱਲ ਕਾਗਜ਼ ਭਰਨਗੇ ਪੇਪਰ ਲੈ ਵੀ ਲੈ ਪੇਪਰ ਇਹਨਾਂ ਦੇ ਵੀ ਦਾਖਲ ਹੋਗੇ ਇਹਨਾਂ ਦੇ ਵੀ ਦਾਖਲ ਹੋਗੇ ਰਸੀਦਾਂ ਆ ਪਰ ਉਸ ਤੋਂ ਬਾਅਦ ਜਦੋਂ ਜਿਹੜੀ ਐਮਪੀ ਵਾਲੀ ਵਿਧਾਨ ਸਭਾ ਚ ਉਹ ਵੋਟ ਪਾਈ ਆ ਐਮਐਲਏ ਵਾਲੀ ਵੋਟ ਪਾਈ ਆ ਤੇ ਤੀਜੀ ਲਿਸਟ ਆ ਜਿਹੜੀ ਉਹ ਅਸੀਂ ਕੱਢੀ ਜਿਹਦੇ ਵਿੱਚ ਇਹ ਦੋਨਾਂ ਜਾਣਿਆਂ ਦੇ ਜਿਹੜੇ ਨਾਂ ਨੇ ਉਹ ਕੱਟੇ ਹੋਏ ਆ ਇਸੇ ਤਰੀਕੇ ਨਾਲ ਹਜ਼ਾਰਾਂ ਨਾਂ ਕੱਟੇ ਨੇ ਵੋਟਰਾਂ ਦੇ ਤੇ ਮੈਂ ਸਮਝਦਾ ਇਹ ਬਿਲਕੁਲ ਡੈਮੋਕ੍ਰੇਸੀ ਦਾ ਉਹ ਚੀਰ ਹਰਨਾ ਜਿਹੜਾ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ ਜਿੰਨਾ ਮਤਲਬ ਯਾਰ ਇੱਕ ਐਡੇ ਪ੍ਰੋਮਿਨੈਂਟ ਇਨੀਆਂ ਮਿਹਨਤਾਂ ਕਰਦੇ ਲੋਕ ਮਤਲਬ ਤੁਸੀਂ ਅਨੰਦਾਜ਼ਾ ਲਾਓ ਕਾਉਂਸਲਰ ਦਾ ਕੰਮ ਕਰਨਾ ਕਿਤੇ ਸੌਖਾ ਏ ਸੀਵਰੇਜ ਦਾ ਗਲੀਆਂ ਨਾਲੀਆਂ ਦਾ ਕੋਈ ਜਾਨਵਰ ਮਰ ਜੇ ਉਹ ਚਕਾਉਣਾ ਲਾਈਟਾਂ ਟਿਊਬ ਸਾਰਾ ਦਿਨ ਚਾਲ ਨਾਲ ਇਸੇ ਕਰਕੇ ਵੀ ਲੋਕਾਂ ਦੀ ਸੇਵਾ ਕਰਨੀ ਆ ਪੰਜ ਸਾਲ ਬਾਅਦ ਇਹ ਤਾਂ ਪੰਜ ਸਾਲ ਬਾਅਦ ਵੀ ਨਹੀਂ ਦਰੇ ਹੋਏ ਸੀ ਘੁਰਨਿਆਂ ਚ ਬੜੇ ਸੀ ਇਲੈਕਸ਼ਨ ਨਹੀਂ ਕਰਾਈ ਸੁਪਰੀਮ ਕੋਰਟ ਨੇ ਇਲੈਕਸ਼ਨ ਕਰਾਈ ਹੁਣ ਇਹੋ ਜਿਹੇ ਹੱਤਖੰਡੇ ਵਰਤਣ ਲੱਗ ਗਏ ਬਹੁਤ ਸ਼ਰਮਨਾਕ ਗੱਲ ਬਹੁਤ ਨਿੰਦਣੀਆ ਗੱਲ ਕੋਈ ਗੱਲ ਨਹੀਂ ਤੁਸੀਂ ਇਹਨਾਂ ਦਾ ਹੱਕ ਤਾਂ ਤੁਸੀਂ ਮਾਰ ਲਿਆ ਕੋਈ ਗੱਲ ਨਹੀਂ ਇਹ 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 ਫੌਜ ਭਾਜਪੀ ਦੇ ਸਪਾਈ ਨੇ بڑے ਤੋਂ بڑے ਅਹੁਦਿਆਂ ਤੇ ਹੋਰ ਬਰਾਜਮਾਨ ਹੋਣਗੇ ਇਹ ਚ ਕੋਈ ਸ਼ੱਕ ਨਹੀਂ ਸਾਡੀ ਕੋਸ਼ਿਸ਼ ਰਹੇਗੀ ਅਸੀਂ ਕੋਰਟ ਜਿਹੜਾ ਇਹ ਉਹ ਸਾਡੇ ਕੋਲ ਰਾਹ ਤਿਆਰ ਕਰਾਂਗੇ ਪਰ ਉਹਦੇ ਲਈ ਦਿਨ ਜਿਹੜੇ ਬੜੇ ਥੋੜੇ ਰਹਿ ਗਏ ਕਿਉਂਕਿ ਪਹਿਲਾ ਇਲੈਕਸ਼ਨ ਘਸ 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 ਇਲੈਕਸ਼ਨ ਹੋ ਰਹੀ ਆਈ ਆ ਤੇ ਪਰ ਵੋਟ ਕੱਟਣਾ ਬੜਾ ਮੰਦ ਭਾਗੀ ਗੱਲ ਆ ਵੋਟ ਕੱਟ ਕੇ ਤੁਸੀਂ ਆਪ ਅੰਦਾਜ਼ਾ ਲਾਓ ਵੀ ਇਹ ਤਾਂ ਮੇਨ ਸ਼ਹਿਰੀ ਨੇ ਸ਼ਹਿਰ ਦੇ ਜਿੰਦ ਜਾਨ ਨੇ ਤੇ ਇਹਨਾਂ ਦੀਆਂ ਵੋਟਾਂ ਕੱਟ ਕੇ ਇਹ じゃ ਵੀ ਇਹ 100% ਜਿੱਤ ਰਹੇ ਸੀ 100% ਨਹੀਂ 101% ਜਿੱਤੇ ਹੋਏ ਸਾਡੇ ਬੀਜੇਪੀ ਦੇ ਕੈਂਡੀਡੇਟ ਸੀ ਦੋ ਅੱਜ ਸੀਟਾਂ ਜਿਹੜੀਆਂ ਸਾਡੀਆਂ ਇਸ ਕਰਕੇ ਸਿਰਫ ਵੀ ਇਹਨਾਂ ਨੂੰ ਕਿਸੇ ਤਰੀਕੇ ਨਾਲ ਉਂਹ ਹਰਾ ਨਹੀਂ ਸਕਦੇ ਵੋਟ ਹੀ ਕੱਟ ਦੋ ਹਾਰ ਦਾ ਡਰ ਹ ਭਾਰਤ ਹਾਰਤਾ ਮੈਂ ਸਮਝਦਾ ਉਹਨਾਂ ਨੂੰ ਨਿਸ਼ਚਿਤ ਸੀ ਹਾਰ ਦੇ ਡਰ ਤੋਂ ਤੇ ਲੋਕਤੰਤਰ ਦਾ ਘਾਣ ਕੀਤਾ ਹੈ ਜਿਹੜਾ ਅੱਜ ਉਹ ਸਭ ਤੋਂ ਵੱਡੀ ਗੱਲ ਹੈ ਵੱਡੀ ਮੈਂ ਸਮਝਦਾ ਜਿਹਦੀ ਜਿਹਦੀ ਅੱਜ ਘਰ ਚ ਜਾਣਿਓ ਕੀ ਸਥਿਤੀ ਆ ਕੀ ਦੁੱਖ ਆ ਕੀ ਪਰਿਵਾਰ ਚ ਜਿਹੜਾ ਸੇਵਾ ਕਰਨ ਵਾਲੇ ਲੋਕ ਹੁੰਦੇ ਆ ਉਹਨਾਂ ਦੇ ਉਹਨਾਂ ਦੀ ਭਾਵਨਾ ਜਾਣੋ ਅੱਜ ਕੀ ਆ ਇੱਕ ਸਾਰਾ ਪਰਿਵਾਰ ਅੱਜ ਇਸੇ ਕਰਕੇ ਅਸੀਂ ਇਕੱਠੇ ਹੋ ਕੇ ਡੀਸੀ ਸਾਹਿਬ ਕੋਲ ਆਏ ਪਰ ਤੁਹਾਨੂੰ ਪਤਾ ਸਰਕਾਰਾਂ ਦੇ ਮੂਰੇ ਸਾਰੀਆਂ ਚੀਜ਼ਾਂ ਬੇਬਸ ਹੁੰਦੀਆਂ ਸਰ ਨੂੰ ਕੀ ਲੱਗਦਾ ਵੀ ਮੇਅਰ ਕਿਹਨਾਂ ਦਾ ਬਣਨ ਜਾ ਰਹੇ ਮੇਅਰ ਤੇ ਜੇ ਇਥੋਂ ਸਾਫ ਨਹੀਂ ਹੋ ਗਿਆ ਵੀ ਭਾਜੀਪੀ ਦਾ ਮੇਅਰ ਬਣਨ ਜਾ ਰਿਹਾ ਜੇ ਉਹਨਾਂ ਨੂੰ ਡਰ ਨਾ ਹੋਵੇ ਤੇ ਆਹ ਸੀਟਾਂ ਨਾਲ ਉਹ ਕਟਾ-ਕਟਾਈ ਕਰਨ ਵੋਟਰ ਲਿਸਟਾਂ ਕਰਨ ਇਹ ਤਾਂ ਸਾਫ ਹੀ ਆ ਨਾ ਵੀ ਜਿਹਦਾ ਮੇਅਰ ਬਣਨ ਜਾ ਰਿਹਾ ਜਿਹਦੀ ਜਿੱਤ ਹੋਣ ਜਾ ਰਹੀ ਆ ਉਹਨਾਂ ਨਾਲ ਹੀ ਮਰੀਆਂ ਦੇ ਕੌਣ ਕਰਦਾ ਜਿਹੜੇ ਜੋਂਦੇ ਹੁੰਦੇ ਆ ਜਿਹੜੇ ਜੱਜਵੇ ਵਾਲੇ ਹੁੰਦੇ ਆ ਪਤਾ ਏ ਪਰ ਹੁਣ ਵੀ ਇਹ ਉਹਨਾਂ ਨੂੰ ਨਹੀਂ ਜਿੱਤਣ ਦਿੰਦੇ ਇਹ ਤਾਂ ਤੁਸੀਂ ਸ਼ਰਿਆਂ ਵੀ ਵੋਟ ਕੱਟ ਕੇ ਤੁਸੀਂ ਮਤਲਬ ਪਰ ਕੋਈ ਗੱਲ ਨਹੀਂ ਇੱਕ ਗੱਲ ਮੈਂ ਹੋਰ ਕਹਿਣਾ ਜਦੋਂ ਤੁਸੀਂ ਇਹੋ ਜੇ ਕੰਮ ਕਰਦੇ ਹੋ ਨਾ ਫਿਰ ਕੱਲ ਨੂੰ ਤੁਹਾਡੇ ਵੀ ਨਤੀਜੇ ਕੱਲ ਨੂੰ ਮੈਂ ਅਪੀਲ ਕਰਦਾ ਸਾਰੇ ਵੋਟਰਾਂ ਨੂੰ ਜੋ ਇਹੋ ਜੇ ਸਾਡੇ ساری ਉਮਰ ਜਿਨ੍ਹਾਂ ਨੇ ਨੌਕਰੀ 'ਚ ਸੇਵਾ ਕੀਤੀ ਕੋਈ ਕਹਦੇ ਇਨਸਾਨ ਆ ਕੇ ਇਧਰ ਸਮਾਜ ਦੀ ਸੇਵਾ ਭਾਈਚਾਰੇ ਦੀ ਐਸੀ ਭਾਈਚਾਰਾ ਸਾਰਾ ਸਮਾਜ ਆ ਜਿਹੜਾ ਦਿਨ ਰਾਤ ਪਰਿਵਾਰ ਮਿਹਨਤ ਕਰਦਾ ਯਾਰ ਆਪਣੀਆਂ ਜੇਬਾਂ ਕੱਟ ਕੇ ਆਪਣੀਆਂ ਜੇਬਾਂ ਬੱਚਿਆਂ ਤੋਂ ਪੈਸੇ ਲੋਕਾਂ ਤੇ ਲਾਉਂਦੇ ਆ ਇਹ ਐਸਾ ਭਾਈਚਾਰੇ ਇਹਨਾਂ ਦੀ ਇਹਨਾਂ ਦੀ ਜਾਨ ਆ ਜਦੋਂ ਆ ਜਾਂਦਾ ਜਦੋਂ ਤੇ ਇਹਦਾ ਮੂੰਹ ਇਹਦਾ ਦੇਖੀਦਾ ਖਿੜ ਜਾਈਦਾ ਤੇ ਕਦੇ ਇਸ ਬੰਦੇ ਦੇ ਮੂੰਹ ਤੇ ਮਤਲਬ ਇੱਕ ਮੁਸਕਰਾਣ ਰਹਿੰਦੀ ਆ ਹਮੇਸ਼ਾ ਪਰ ਅੱਜ ਮਜੂਸ ਦੇਖਿਆ ਮੈਂ ਪਹਿਲੇ ਦਿਨ ਜਦੋਂ ਜਿਹੜੀ ਸੇਵਾ ਕਰਨ ਪਿੱਛੇ ਰੋਜ਼ ਤਤ ਪਰ ਰਹਿੰਦਾ ਜਿਹੜਾ ਪਾਰਟੀ ਦੇ ਝੰਡਾ ਚੱਕ ਕੇ ਤੁਰਿਆ ਫਿਰਦਾ ਏ ਅੱਜ ਉਹਨਾਂ ਦੇ ਮੂੰਹ ਤੇ ਪਹਿਲੀ ਵਾਰ ਮੈਂ ਨਮੋਸ਼ੀ ਦੇਖੀ ਆ ਤੇ ਇਹ ਨਮੋਸ਼ੀ ਕੋਈ ਨਹੀਂ ਅਸੀਂ ਆਪਣੀ ਇਹ ਸਾਰਾ ਕੁਝ ਬੁੱਕਲ ਚ ਲਵਾਂਗੇ ਤੇ ਆਉਣ ਵਾਲੇ ਦਿਨਾਂ 'ਚ ਇਹਨਾਂ ਦਾ ਮਾਣ ਰੱਖਣਾ ਕਿਵੇਂ ਆ ਉਹ ਪਾਰਟੀ ਤੇ ਸਾਡੀ ਜ਼ਿੰਮੇਵਾਰੀ ਹੈ ਸਭੀ ਆਮ ਆਦਮੀ ਪਾਰਟੀ ਪਰਿਵਾਰਵਾਦ ਦਾ ਵਿਰੋਧ ਕਰਦੀ ਸੀ ਤਾਂ ਹੁਣ ਜ਼ਿਆਦਾਤਰ ਜਿਹੜੇ ਐਮਐਸ ਇਹਦੇ ਉੱਤੇ ਮੈਂ ਬੜੀ ਡਿਟੇਲਡ ਪ੍ਰੈਸ ਕਾਨਫਰੰਸ ਕਰੂੰਗਾ ਵੀ ਕਿਸ ਤਰੀਕੇ ਨਾਲ ਕਿਹੜੇ-ਕਿਹੜੇ ਇਹਨਾਂ ਦੇ ਹਜੇ ਤੱਕ ਕਿਉਂਕਿ ਐਨੇ ਜਾਣੇ ਲੜ ਰਹੇ ਆ ਅਜੇ ਤਾਂ ਪਰਿਵਾਰ ਦੇ ਮੈਂਬਰਾਂ ਤੋਂ ਇਕੱਠੇ ਹੀ ਨਹੀਂ ਹੋ ਰਹੇ ਗਿਣਤੀ ਨਹੀਂ ਹੋ ਰਹੀ ਉਹ ਗਿਣਤੀ ਕਰਕੇ ਕਦੇ ਦਿਨ 'ਚ ਤੁਹਾਡੇ ਮੂਰੇ ਰੱਖੂੰਗਾ ਵੀ ਕੀ ਵਲੰਟਰੀਆਂ ਦਾ ਹਾਲ ਆ ਕੀ ਆਮ ਆਦਮੀ ਦਾ ਹਾਲ ਉਹ ਇਸ ਤੇ ਪ੍ਰੈਸ ਕਾਨਫਰੰਸ ਕਰਾਂਗੇ ਢੱਲੇਵਾਲ ਦੀ ਸਿਹਤ ਕਾਫੀ ਮਾਜੂਰ ਬਹੁਤ ਫਿਕਰ ਵਾਲੀ ਗੱਲ ਆ ਬਹੁਤ ਜ਼ਿਆਦਾ ਫਿਕਰ ਵਾਲੀ ਗੱਲ ਆ ਪ੍ਰਮਾਤਮਾ ਉਹਨਾਂ ਨੂੰ ਠੀਕ ਰੱਖੇ ਤਾਕਤ ਬਖਸ਼ੇ ਤੇ ਅੱਗੇ ਜੋ ਵੀ ਕੁਝ ਹੋਊਗਾ ਉਹ ਅਸੀਂ ਗੱਲਬਾਤ ਜਿਹੜੀ ਆ ਉਹ ਕਰਨ ਲੱਗੇ ਸ੍ਰੀਮਤੀ ਟੀਮ ਕਾਲੇ ਪਾਣੀ ਦੇ ਮੋੜ ਤੇ ਕਾਲੇ ਬੱਸ ਫੇਰ ਕਰ ਅੱਗੇ ਜੀ